ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਮੁੰਡਾ ਹੀ ਚਾਹੀਦਾ। ਸਾਡੇ ਸਮਾਜ ਵਿੱਚ ਵੈਸੇ ਤਾਂ ਕੋਈ ਬਿਰਲਾ ਹੀ ਹੋਵੇਗਾ ਜੋ ਨੂੰਹ ਕੋਲੋਂ ਕੁੜੀ ਮੰਗਦਾ ਹੋਵੇਗਾ, ਸਭ ਮੁੰਡਾ ਹੀ ਮੰਗਦੇ ਹਨ। ਪਰ ਜਗੀਰ ਕੌਰ ਨੇ ਤਾਂ ਹੱਦ ਹੀ ਕਰ ਦਿੱਤੀ। ਉਸ ਨੂੰ ਜਦੋਂ ਪਤਾ ਲੱਗਿਆ ਕਿ ਉਸ ਦੀ ਨੂੰਹ ਮਾਂ ਬਣਨ ਵਾਲੀ ਹੈ ਤਾਂ ਉਸਨੇ ਕਿਹਾ, ਮੁੰਡਾ ਹੀ ਹੋਣਾ ਚਾਹੀਦਾ। ਉਸਨੇ ਆਪਣੇ ਪੁੱਤਰ ਨੂੰ ਕਿਹਾ ਕਿ ਕਮਲ ਨੂੰ ਕਿਸੇ ਹਕੀਮ ਤੋਂ ਮੁੰਡਾ ਹੋਣ ਦੀ ਦਵਾਈ ਖਵਾ ਦਿੰਨੇ ਆਂ। ਤਾਂ ਜਸ਼ਨ ਨੇ ਕਿਹਾ, ਠੀਕ ਹੈ, ਪਰ ਕਮਲ ਨੇ ਮਨ੍ਹਾ ਕਰ ਦਿੱਤਾ। ਜਗੀਰ ਕੌਰ ਨੇ ਉਸਦੀ ਮਾਂ ਨੂੰ ਫੋਨ ਕਰ ਦਿੱਤਾ। ਕਮਲ ਦੀ ਮਾਂ ਨੇ ਕਮਲ ਨੂੰ ਸਮਝਾਇਆ ਕਿ ਜਿਵੇਂ ਉਸਦੀ ਸੱਸ ਕਹਿੰਦੀ ਹੈ ਕਰ ਲਵੇ। ਮਜਬੂਰ ਹਾਈ ਕਮਾਂਡ ਮੰਨ ਗਈ ਤੇ ਉਸ ਨੂੰ ਦਵਾਈ ਦਿੱਤੀ ਗਈ। ਇਹ ਦਵਾਈ ਹਕੀਮ ਨੇ ਪਹਿਲੇ 3 ਮਹੀਨੇ ਖਾਣ ਨੂੰ ਕਿਹਾ, ਨਾਲ ਕੁਝ ਪਰਹੇਜ਼ ਵੀ ਦੱਸੇ। ਕਮਲ ਨੇ ਪਹਿਲੇ 3 ਮਹੀਨੇ ਦਵਾਈ ਖਾਧੀ, ਪਰ ਉਸਦਾ ਦਿਮਾਗ ਹਰ ਵਕਤ ਇਹੀ ਸੋਚਦਾ ਸੀ ਕਿ ਜੇ ਕੁੜੀ ਹੋ ਗਈ ਫਿਰ ਉਸਦੀ ਸੱਸ ਨੇ ਉਸਦੀ ਜਾਨ ਲੈ ਲਵੇਗੀ। ਇਹਨਾਂ ਸੋਚਾਂ 'ਚ ਉਹ ਦਿਨ ਬ ਦਿਨ ਮਾੜੀ ਹੁੰਦੀ ਗਈ। ਉਸ ਨੂੰ ਸੁਪਨੇ ਵਿੱਚ ਵੀ ਉਸਦੀ ਸੱਸ ਦੇ ਬੋਲ ਸੁਣਾਈ ਦਿੰਦੇ ਕਿ ਜੇ ਕੁੜੀ ਹੋਈ ਤਾਂ ਉਹ ਇੱਥੇ ਨਾ ਆਵੇ। ਕਮਲ ਦਾ 7ਵਾਂ ਮਹੀਨਾ ਚੱਲ ਰਿਹਾ ਸੀ। ਉਹ ਘਰ ਦਾ ਕੰਮ ਕਰ ਰਹੀ ਸੀ। ਅਚਾਨਕ ਉਸ ਨੂੰ ਪੀੜ ਹੋਣ ਲੱਗੀ। ਜਸ਼ਨ ਨੂੰ ਫੋਨ ਕਰਕੇ ਬੁਲਾਇਆ ਗਿਆ। ਜਲਦੀ ਨਾਲ ਉਸ ਨੂੰ ਹਸਪਤਾਲ ਲਿਜਾਇਆ ਗਿਆ। ਡਾਕਟਰ ਨੇ ਕਿਹਾ ਕਿ ਹਾਲਤ ਗੰਭੀਰ ਹੋਣ ਕਾਰਨ ਅਸੀਂ ਕਿਸੇ ਇੱਕ ਨੂੰ ਹੀ ਬਚਾ ਸਕਦੇ ਹਾਂ। ਤਾਂ ਕਮਲ ਦੇ ਪਤੀ ਨੇ ਕਮਲ ਨੂੰ ਬਚਾਉਣ ਲਈ ਕਿਹਾ, ਪਰ ਉਸਦੀ ਸੱਸ ਨੂੰ ਵਿਸ਼ਵਾਸ ਸੀ ਕਿ ਮੁੰਡਾ ਹੋਵੇਗਾ। ਉਸਨੇ ਬੱਚੇ ਨੂੰ ਬਚਾਉਣ ਲਈ ਕਿਹਾ। ਡਾਕਟਰ ਨੇ ਨਾਰਮਲ ਡਿਲੀਵਰੀ ਕੀਤੀ। ਕਮਲ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਤੇ ਕਮਲ ਵੀ ਠੀਕ ਸੀ। ਜਸ਼ਨ ਖੁਸ਼ ਸੀ, ਪਰ ਜਦੋਂ ਕਮਲ ਦੀ ਸੱਸ ਨੂੰ ਪਤਾ ਲੱਗਿਆ ਤਾਂ ਉਹ ਰੋਣ ਲੱਗ ਪਈ ਤੇ ਕਹਿਣ ਲੱਗੀ, ਅਸੀਂ ਤਾਂ ਦਵਾਈ ਖਵਾਈ ਸੀ ਮੁੰਡਾ ਹੋਣ ਦੀ, ਕੁੜੀ ਕਿਵੇਂ ਹੋ ਗਈ? ਤਾਂ ਡਾਕਟਰ ਨੇ ਕਿਹਾ ਕਿ ਜੋ ਰੱਬ ਨੂੰ ਮਨਜ਼ੂਰ ਹੋਵੇ ਉਹੀ ਹੁੰਦਾ, ਕੋਈ ਦਵਾਈ ਕੁਝ ਨਹੀਂ ਕਰ ਸਕਦੀ। ਇਹ ਵੈਦ ਹਕੀਮ ਸਿਰਫ ਪੈਸੇ ਬਣਾਉਣ ਲਈ ਲੋਕਾਂ ਨੂੰ ਗੁੰਮਰਾਹ ਕਰਦੇ ਹਨ। ਡਾਕਟਰ ਦੀ ਗੱਲ ਸੁਣ ਕੇ ਕਮਲ ਦੀ ਸੱਸ ਕਹਿਣ ਲੱਗੀ, ਇਹ ਨਹੀਂ ਹੋ ਸਕਦਾ, ਉਸ ਤੋਂ ਜਿਸ ਨੇ ਵੀ ਦਵਾਈ ਲਈ ਹੈ ਸਭ ਦੇ ਮੁੰਡੇ ਹੋਏ ਨੇ। ਤਾਂ ਡਾਕਟਰ ਨੇ ਕਿਹਾ, ਉਹ ਕੁਦਰਤ ਦੀ ਮਰਜ਼ੀ ਸੀ, ਨਾ ਕਿ ਦਵਾਈ ਦਾ ਕਮਾਲ। ਕਮਲ ਦੀ ਸੱਸ ਚੁੱਪਚਾਪ ਖੜ੍ਹੀ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।